ਮਾਂ ਅੰਮ੍ਰਿਤ ਸਰਪੇ ਇੱਕ ਹਨ ਸਾਡੇ ਕੋਲ ਇਹਨੇ ਰਾਮ ਕੁਮਾਰ ਪੁੱਤਰ ਰਤਨ ਚੰਦ ਵਾਸੀ ਮਾਸਾਖਲਾ ਇਹਨਾਂ ਨੇ ਸਾਡੇ ਕੋਲ ਬਿਆਨ ਦਾਇਰ ਕਰਾਇਆ ਸੀ ਇਹਨਾਂ ਦੀ ਲੜਕੀ ਹੈ 17 ਸਾਲ ਦੀ ਦੀਪਸ਼ਾ ਉਹ 12ਵੀਂ ਤੋਂ ਬਾਅਦ ਇੱਥੇ ਕੋਰਸ ਕਰਨ ਲੱਗੀ ਸੀ ਕਿ ਕੋਈ ਯੂਨੀਕ ਕੰਪਿਊਟਰ ਸੈਂਟਰ ਕਰਕੇ ਕੋਰਸ ਉੱਥੇ ਹੈਗਾ ਉੱਥੇ ਕੰਪਿਊਟਰ ਕੋਰਸ ਕਰਦੀ ਸੀ ਇਹ ਪਰਸੋ 26 ਤਰੀਕ ਨੂੰ ਅੱਜ ਘਰੋਂ ਗਈ ਸੀ ਕੰਪਿਊਟਰ ਦਾ ਕੋਰਸ ਕਰਨ ਬਾਅਦ ਪਰਸੋ ਮੌਸਮ ਖਰਾਬ ਹੋਣ ਕਰਕੇ ਵੀ ਫਾਦਰ ਨੇ ਇਹਨੂੰ ਕਿਹਾ ਤਾਂ ਵੀ ਆਪਣੇ ਚਾਚੇ ਰਮੇਸ਼ ਕੁਮਾਰ ਦੇ ਘਰ ਲੋਕ ਜਨਟੀ ਚਰ ਕੋਲ ਨਹੀਂ ਰਹਿੰਦੇ ਉਸ ਤੋਂ ਬਾਅਦ ਇਹ ਉੱਥੇ ਰਹੀ ਤੇ ਅਗਲੇ ਦਿਨ ਜਦੋਂ ਸਾਢੇ 11 ਵਜੇ ਕਲਾਸ ਹੋਈ 11:30 ਵਜੇ ਇਹ ਆਪਣੇ ਚਾਚਾ ਜੀ ਨੂੰ ਕਹਿ ਕੇ ਚਲੀ ਗਈ ਮੈਂ ਉੱਥੇ ਕਲਾਸ ਲਾਉਣ ਜਾ ਰਹੀ ਹਾਂ ਉਸ ਤੋਂ ਬਾਅਦ ਕਲਾਸ ਖਤਮ ਹੋਣ ਤੋਂ ਬਾਅਦ ਜਿਵੇਂ ਟਾਈਮ ਤੇ ਇਹ ਫਾਦਰ ਨੇ ਫੋਨ ਕਰਿਆ ਇਹਨੂੰ ਤੇ ਲੜਕੀ ਰਸਤੇ 'ਚ ਆ ਰਹੀ ਸੀ ਕਿ ਧੂਆ ਦੇ ਜੋ ਫਾਦਰ ਤੱਕ ਸੰਪਰਕ ਟੁੱਟ ਗਿਆ ਲੜਕੀ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਭਾਲ ਸ਼ੁਰੂ ਕਰਨੀ ਕਰ ਦਿੱਤੀ ਕਿ ਧੂਆ ਨੂੰ ਪਤਾ ਲੱਗੇ ਦੇ ਫਾਦਰ ਨੂੰ ਇਹੜੀ ਲੜਕੀ ਦਾ ਬੈਗ ਹੈ ਉਥੇ ਕੋਟਲਾ ਬ੍ਰਾਂਚ ਲਹਿਰ ਕੋਲੇ ਤਰਵੰਡੀ ਸਾਬੋ ਰੋਡ ਤੇ ਤੇ ਜਿਸ ਤੋਂ ਬਾਅਦ ਇਹਨਾਂ ਨੂੰ ਲੜਕੀ ਵੀ ਡੈੱਡ ਬੋਡੀ ਕਰੀਬ 5-6 ਕਿਲੋਮੀਟਰ ਅੱਗੇ ਮਿਲ ਗਈ ਸੀ ਤੇ ਬਾਅਦ ਚ ਇਹਨਾਂ ਨੇ ਫੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਕੋਈ ਇੰਦਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਤਰਵੰਡੀ ਸਾਬੋ ਹੈ ਜਿਹਦੇ ਨਾਲ ਸੰਬੰਧਿਤ ਸੀਗੀ ਲੜਕੀ ਜਿਹਦੇ ਤੋਂ ਕਿਹਾ ਸੀ ਉਹਦਾ ਪਿੱਛਾ ਛਡਾਉਣਾ ਚਾਹੁੰਦੀ ਸੀ ਤੇ ਅਕਸਰ ਹੀ ਪਰੇਸ਼ਾਨ ਰਹਿੰਦੀ ਸੀਗੀ ਜਿਸ ਕਰਕੇ ਇਹਨੇ ਉਹਦੇ ਤੋਂ ਕੱਲ ਤਾਂ ਜਾ ਕੇ ਮੈਦਾਨ ਵਿੱਚ ਛਾਲ ਮਾਰ ਕੇ ਵੀ ਜਿੱਤ ਲਈ ਉਹ ਵੀ ਨਿਮਾ ਸਮਾਪਤ ਕਰ। ਇੱਕ ਜਾਣ ਪਛਾਣ ਲਈ। ਇੱਕ ਜਾਣੇ ਨੇ ਪਰਚਾ ਹੋਇਆ ਜੀ ਇੰਦਰ ਇੰਦਰ ਜੀ ਇੰਦਰਪ੍ਰੀਤ ਸਿੰਘ ਇਲੀਅਸ ਜਿੰਮੀ ਪੁੱਤਰ ਅਮਰਜੀਤ ਸਿੰਘ ਵਾਸੀ ਪلوانਦੀ ਸਾਹਿਬ। ਕਿਹੜਾ ਕੰਮ ਕੀਤਾ? ਇਹਨੂੰ ਕੱਲ ਅਸੀਂ ਗ੍ਰਿਫਤਾਰ ਕਰ ਲਿਆ ਜਿਹਨੂੰ ਪੇਸ਼ਦਾਨਤ ਕਰਕੇ ਦੋ ਜਨਾਬ ਰਿਮਾਰਕ ਲੈ ਲਿਆ।